ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਦਮ ਆਲੂ ਦੀ ਸਬਜ਼ੀ। ਦਮ ਆਲੂ ਦੀ ਸਬਜ਼ੀ ਆਪਾਂ ਬਿਲਕੁਲ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਢਾਬੇ ਵਾਲੀ ਸਬਜ਼ੀ ਤੋਂ ਵੀ ਆਪਾਂ ਸਬਜ਼ੀ ਸਵਾਦ ਬਣਾਵਾਂਗੇ। ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ ਵੀ ਕਿਹੜੇ ਆਪਾਂ ਮਸਾਲੇ ਪਾਉਣੇ ਆ ਜਾਂ ਆਪਾਂ ਕਿਸ ਤਰ੍ਹਾਂ ਸਬਜ਼ੀ ਬਣਾਵਾਂਗੇ। ਹਾਂਜੀ, ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਤੇ ਆਪਾਂ ਉਬਲੇ ਹੋਏ ਆਲੂ ਲੈ ਲਏ ਆ। ਆਲੂ ਆਪਾਂ ਬਿਲਕੁਲ ਛੋਟੇ ਲਏ ਹੈਗੇ ਆ। ਇਹਨਾਂ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈਗੀ ਆ। ਹੁਣ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਨਾ ਚਮਚ ਦੇ ਨਾਲ ਛੇਦ ਕਰ ਲਾਂਗੇ ਇਸ ਤਰ੍ਹਾਂ। ਇਹ ਆਪਾਂ ਛੇਦ ਤਾਂ ਕਰਦੇ ਹੈਗੇ ਆ, ਜਦੋਂ ਆਪਾਂ ਇਹ ਸਬਜ਼ੀ ਬਣਾਵਾਂਗੇ ਨਾ ਤੇ ਇਹਨਾਂ ਦੇ ਵਿੱਚ ਗ੍ਰੇਵੀ ਚੰਗੀ ਤਰ੍ਹਾਂ ਵੜ ਜਾਊ, ਫਿੱਕੇ ਜਿਹੇ ਨਹੀਂ ਲੱਗਣਗੇ। ਇਸ ਕਰਕੇ ਆਪਾਂ ਇਹ ਜਿਹੜੇ ਛੇਦ ਕਰਦੇ ਸਾਰੇ। ਹਾਂਜੀ, ਹੁਣ ਆਪਾਂ ਗੈਸ ਨਹੀਂ ਆ ਗਏ ਤੇ ਗੈਸ ਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਦੋ ਕੁ ਚਮਚ ਆਪਾਂ ਰਿਫਾਈਂਡ ਤੇਲ ਪਾ ਲਿਆ ਗਾ। ਤੇ ਹੁਣ ਆਲੂਆਂ 'ਚ ਆਪਾਂ ਸਾਰਿਆਂ 'ਚ ਛੇਦ ਕਰ ਲਏ ਸੀ ਤੇ ਆਲੂਆਂ ਨੂੰ ਆਪਾਂ ਫਰਾਈ ਕਰਨਾ ਗਾ। ਸਾਰੇ ਆਲੂ ਪਾ ਦਾਂਗੇ ਤੇ ਵਧੀਆ ਜਿਹਾ ਇਹਨਾਂ ਨੂੰ ਨਾ ਗੋਲਡਨ ਬਰਾਊਨ ਹੋਣ ਤੇ ਇਹਨਾਂ ਨੂੰ ਫਰਾਈ ਕਰ ਲਾਂਗੇ। ਹਾਂਜੀ, ਆਲੂਆਂ ਨੂੰ ਆਪਾਂ ਵਧੀਆ ਜਿਹਾ ਫਰਾਈ ਕਰ ਲਿਆ। ਦੇਖੋ ਕਿੰਨੇ ਵਧੀਆ ਆਲੂ ਬਣ ਗਏ ਨਾ ਫਰਾਈ ਹੋ ਕੇ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਭਾਂਡੇ ਦੇ ਵਿੱਚ। ਹਾਂਜੀ, ਤੜਕੇ ਵਾਸਤੇ ਆਪਾਂ ਤਿੰਨ ਟਮਾਟਰ ਤੇ ਤਿੰਨ ਹੀ ਆਪਾਂ ਪਿਆਜ਼ ਲਏ ਆ ਤੇ ਪਾਣੀ ਦੇ ਨਾਲ ਆਪਾਂ ਇਹਨੂੰ ਧੋ ਲਿਆ ਸੀਗਾ। ਹੁਣ ਆਪਾਂ ਇਹਨਾਂ ਨੂੰ ਨਾ ਕੱਟ ਲੈਂਦੇ ਆ। ਜ਼ਿਆਦਾ ਬਰੀਕ ਨਹੀਂ ਪੀਸ ਕਰਨੇ, ਮੋਟੇ-ਮੋਟੇ ਪੀਸ ਹੀ ਕਰਨੇ ਹੈਗੇ ਆ। ਹਾਂਜੀ, ਪਿਆਜ਼ ਵੀ ਚੀਰ ਲਿਆ ਆਪਾਂ ਤੇ ਟਮਾਟਰ ਵੀ ਆਪਾਂ ਚੀਰ ਲਿਆ ਗਾ। ਹੁਣ ਆਪਾਂ ਫਿਰ ਚੱਲਦੇ ਹਾਂ ਗੈਸ ਨਹੀਂ। ਹਾਂਜੀ, ਗੈਸ ਤੇ ਆਪਾਂ ਫਰਾਈ ਪੈਨ ਰੱਖ ਲਿਆ। ਫਰਾਈ ਪੈਨ ਦੇ ਵਿੱਚ ਅੱਧਾ ਗਲਾਸ ਆਪਾਂ ਪਾਣੀ ਦਾ ਪਾ ਦਾਂਗੇ। ਹੁਣ ਪਾਣੀ ਦੇ ਵਿੱਚ ਆਪਾਂ ਪਾ ਦਾਂਗੇ ਪਿਆਜ਼ ਤੇ ਟਮਾਟਰ। ਹੁਣ ਥੋੜ੍ਹੇ ਜਿਹੇ ਆਪਾਂ ਖੜੇ ਮਸਾਲੇ ਪਾਵਾਂਗੇ। ਅੱਧਾ ਚਮਚ ਪਾ ਦਾਂਗੇ ਸਾਬਤ ਧਨੀਆ, ਇੱਕ ਚਮਚ ਪਾ ਦਾਂਗੇ ਸਾਬਤ ਜੀਰਾ, ਇੱਕ ਚਮਚ ਪਾ ਦਾਂਗੇ ਸੌਂਫ, ਇੱਕ ਪਾ ਦਾਂਗੇ ਤੇਜ ਪੱਤਾ, ਇਹਨੂੰ ਆਪਾਂ ਤੋੜ ਕੇ ਪਾ ਦਾਂਗੇ, ਤੇ ਦੋ ਪਾ ਦਾਂਗੇ ਸੁੱਕੀਆਂ ਲਾਲ ਮਿਰਚਾਂ, ਇੱਕ ਪਾ ਦਾਂਗੇ ਵੱਡੀ ਇਲਾਇਚੀ ਤੇ ਦੋ ਪਾ ਦਾਂਗੇ ਛੋਟੀਆਂ ਹਰੀਆਂ ਇਲਾਇਚੀਆਂ ਤੇ ਚਾਰ ਪੰਜ ਹੈਗੀਆਂ ਸਾਬਤ ਕਾਲੀਆਂ ਮਿਰਚਾਂ। ਹੁਣ ਇਹਨਾਂ ਨੂੰ ਹਲਕਾ ਜਿਹਾ ਨਾ ਭੁੰਨ ਲਾਂਗੇ ਪਾਣੀ ਦੇ ਵਿੱਚ। ਜਦੋਂ ਸੌਫਟ ਹੋ ਗਈਆਂ ਨਾ, ਉਦੋਂ ਤੱਕ ਇਹਨਾਂ ਨੂੰ ਆਪਾਂ ਪਕਾਉਣਾ ਗਾ। ਹਾਂਜੀ, ਇੱਕ ਪਾ ਦਾਂਗੇ ਹਰੀ ਮਿਰਚ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਲਸਣ।
ਬਸ ਦੋ ਕੁ ਮਿੰਟ ਵਾਸਤੇ ਇਹਨਾਂ ਨੂੰ ਪਕਾਵਾਂਗੇ, ਜ਼ਿਆਦਾ ਟਾਈਮ ਨਹੀਂ, ਦੋ ਕੁ ਮਿੰਟਾਂ ਵਾਸਤੇ ਪਕਾਵਾਂਗੇ। ਦੋ ਮਿੰਟਾਂ ਵਿੱਚ ਦੀ ਨਾ ਫਿਰ ਥੋੜ੍ਹੀਆਂ ਹੀ ਸੋਫਟ ਹੋ ਜਾਣਗੀਆਂ। ਹਾਂਜੀ, ਪਿਆਜ਼, ਟਮਾਟਰ ਤੇ ਦੂਜੇ ਸਾਰੇ ਸਮਾਨ ਨੂੰ ਆਪਾਂ ਵਧੀਆ ਜਿਹਾ ਦੋ ਤਿੰਨ ਮਿੰਟ ਵਾਸਤੇ ਵਧੀਆ ਪਕਾ ਲਿਆ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਇਹਨੂੰ ਆਪਾਂ ਹਲਕਾ ਜਿਹਾ ਠੰਡਾ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਕੇ ਵਧੀਆ ਜਿਹਾ ਪੀਸ ਲਾਂਗੇ। ਹਾਂਜੀ, ਹੁਣ ਆਪਾਂ ਮਿਕਸੀ ਵਾਲਾ ਜੱਗ ਲੈ ਲਿਆ। ਜੱਗ ਦੇ ਵਿੱਚ ਜਿਹੜਾ ਸਾਰਾ ਸਮਾਨ ਆਪਾਂ ਪਕਾਇਆ ਗਾ, ਉਹ ਜੱਗ ਦੇ ਵਿੱਚ ਪਾ ਦਾਂਗੇ। ਹਾਂਜੀ, ਥੋੜ੍ਹੇ ਜਿਹੇ ਹੈਗੇ ਆ ਮੂੰਗਫਲੀ ਦੇ ਦਾਣੇ, ਇਹ ਭੁੰਨੇ ਹੋਏ ਆ, ਤੇ ਇਹਦੀ ਥਾਂ ਤੇ ਆਪਾਂ ਕਾਜੂ ਵੀ ਐਡ ਕਰ ਸਕਦੇ ਹਾਂ। ਹੁਣ ਆਪਾਂ ਵਧੀਆ ਜਿਹਾ ਪੇਸਟ ਤਿਆਰ ਕਰ ਲਾਂਗੇ। ਹਾਂਜੀ, ਗੈਸ ਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਆਪਾਂ ਹੁਣ ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾ ਦਾਂਗੇ। ਵਧੀਆ ਜਿਹਾ ਪੇਸਟ ਬਣਾ ਕੇ ਤਿਆਰ ਕਰ ਲਿਆ। ਹੁਣ ਜਦੋਂ ਤੇਲ ਗਰਮ ਹੋ ਗਿਆ, ਉਸ ਤੋਂ ਬਾਅਦ ਹੀ ਆਪਾਂ ਤੜਕਾ ਲਾਵਾਂਗੇ। ਹਾਂਜੀ, ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਪਾ ਦਾਂਗੇ ਜਿਹੜਾ ਸਾਰਾ ਸਮਾਨ ਆਪਾਂ ਪੀਸ ਕੇ ਰੱਖਿਆ ਹੈਗਾ। ਪੂਰੇ ਧਿਆਨ ਨਾਲ ਪਾਵਾਂਗੇ। ਜਿਹੜਾ ਆਹ ਜੱਗ ਦੇ ਨਾਲ ਲੱਗ ਗਿਆ, ਜਦੋਂ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਉਸ ਤੋਂ ਬਾਅਦ ਹੀ ਆਪਾਂ ਪਾ ਦਾਂਗੇ। ਦੋ ਕੁ ਮਿੰਟ ਵਾਸਤੇ ਆਪਾਂ ਹੁਣ ਗ੍ਰੇਵੀ ਨੂੰ ਸੇਕ ਲਵਾ ਲਿਆ ਗਾ ਤੇ ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ। ਥੋੜ੍ਹਾ ਜਿਹਾ ਗੈਸ ਸਲੋ ਕਰ ਦਾਂਗੇ। ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ ਤੇ ਅੱਧਾ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਦਿੰਨੇ ਆ। ਹਾਂਜੀ, ਦੋ ਕੁ ਮਿੰਟ ਵਾਸਤੇ ਆਪਾਂ ਹੁਣ ਭੁੰਨ ਲਿਆ ਮਸਾਲਿਆਂ ਨੂੰ ਵੀ ਤੇ ਹੁਣ ਆਪਾਂ ਨਾ ਦੋ ਚਮਚ ਪਾ ਦਾਂਗੇ ਇੱਥੇ ਦਹੀਂ ਦੇ। ਦਹੀਂ ਦੀ ਥਾਂ ਤੇ ਤੁਸੀਂ ਕਰੀਮ ਵੀ ਪਾ ਸਕਦੇ ਹੋ, ਦਹੀਂ ਵੀ ਐਡ ਕਰ ਸਕਦੇ ਹੋ, ਪਰ ਦਹੀਂ ਖੱਟੀ ਨਾ ਹੋਵੇ, ਦਹੀਂ ਫਰੈਸ਼ ਹੋਣੀ ਚਾਹੀਦੀ, ਤਾਜ਼ੀ ਹੋਣੀ ਚਾਹੀਦੀ ਹੈ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਦਿੰਨੇ ਆ। ਥੋੜ੍ਹਾ ਨਾ ਦੋ ਮਿੰਟ ਵਾਸਤੇ ਆਪਾਂ ਢੱਕ ਕੇ ਪਕਾ ਲੈਂਦੇ ਹੈਗੇ ਆ। ਛਿੱਟੇ ਜਿਹੇ ਪੈਂਦੇ ਨਾ, ਫਿਰ ਛਿੱਟੇ ਜਿਹੇ ਨਾ ਪੈਣਗੇ। ਦੋ ਮਿੰਟ ਵਾਸਤੇ ਆਪਾਂ ਹੁਣ ਸੇਕ ਲਵਾ ਲਿਆ। ਚੰਗੀ ਤਰ੍ਹਾਂ ਮਸਾਲੇ ਵੀ ਵਧੀਆ ਭੁੱਜ ਗਏ ਆ ਤੇ ਹੁਣ ਆਪਾਂ ਦਹੀਂ ਨੂੰ ਵੀ ਵਧੀਆ ਜਿਹਾ ਸੇਕ ਲਵਾ ਲਿਆ ਸੀਗਾ। ਹੁਣ ਇੱਥੇ ਪਾਣੀ ਪਾ ਦਿੰਦੇ ਆਪਾਂ। ਜਿਹੜਾ ਜੱਗ ਦੇ ਨਾਲ ਮਸਾਲਾ ਲੱਗਿਆ ਸੀ, ਉਹ ਆਪਾਂ ਦੋ ਕੁ ਚਮਚ ਪਾਣੀ ਦੇ ਪਾਤੇ ਸੀ ਜੱਗ ਦੇ ਵਿੱਚ। ਹੁਣ ਵਧੀਆ ਜਿਹਾ ਮਸਾਲਾ ਸਾਰਾ ਲਹਿ ਗਿਆ ਤੇ ਹੁਣ ਆਪਾਂ ਪਾਣੀ ਪਾ ਦਿੰਦੇ ਹਾਂ। ਗ੍ਰੇਵੀ ਜਿੰਨੀ ਪਤਲੀ ਰੱਖਣੀ, ਉਸੇ ਹਿਸਾਬ ਨਾਲ ਮੈਂ ਪਾਣੀ ਪਾਉਂਗੀ। ਤੁਸੀਂ ਆਪਦੇ ਹਿਸਾਬ ਨਾਲ ਪਾਣੀ ਪਾਉਣਾ। ਜਦੋਂ ਵੀ ਤੁਸੀਂ ਇਹ ਦਮ ਆਲੂ ਦੀ ਸਬਜ਼ੀ ਬਣਾਉਣੀ ਆ ਨਾ, ਪਤਲੀ ਗ੍ਰੇਵੀ ਰੱਖਣੀ ਆ ਜਾਂ ਤੁਸੀਂ ਸੰਘਣੀ ਗ੍ਰੇਵੀ ਰੱਖਣੀ, ਉਸੇ ਹਿਸਾਬ ਨਾਲ ਪਾਣੀ ਪਾ ਲੈਣਾ ਹੈਗਾ। ਵੈਸੇ ਮੈਂ ਅੱਧਾ ਕੁ ਕੱਪ ਪਾਣੀ ਦਾ ਪਾਇਆ ਗਾ। ਤੇ ਹੁਣ ਪਾ ਦਾਂਗੇ ਆਪਣੇ ਫਰਾਈ ਕੀਤੇ ਹੋਏ ਆਲੂ। ਪੂਰੇ ਧਿਆਨ ਨਾਲ ਪਾਵਾਂਗੇ, ਕਈ ਨਾ ਛਿੱਟੇ ਪੈ ਜਾਂਦੇ ਕਈ ਵਾਰ। ਆਪਾਂ ਹੁਣ ਇੱਕੇ ਵਾਰ ਲੱਦ ਦਈਏ ਨਾ ਆਲੂ, ਛਿੱਟੇ ਜਿਹੇ ਪੈ ਜਾਂਦੇ ਆ।
ਬਹੁਤ ਵਧੀਆ ਆਲੂ ਦੀ ਸਬਜ਼ੀ ਬਣਦੀ ਹੈਗੀ ਤੇ ਮੈਂ ਇਹ ਅੱਧਾ ਕਿਲੋ ਆਲੂ ਲਏ ਸੀਗੇ। ਤੁਸੀਂ ਆਪਦੀ ਫੈਮਿਲੀ ਦੇ ਹਿਸਾਬ ਨਾਲ ਆਲੂ ਲੈ ਲੈਣੇ ਆ, ਜਿੰਨੀ ਕੁ ਫੈਮਿਲੀ ਉਸੇ ਹਿਸਾਬ ਨਾਲ। ਵੈਸੇ ਅੱਧਾ ਕਿਲੋ ਆਲੂਆਂ ਨਾਲ ਸਬਜ਼ੀ ਵਧੀਆ ਬਣ ਜਾਂਦੀ ਹੈ ਪੂਰੀ ਫੈਮਿਲੀ ਵਾਸਤੇ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਦਿੰਨੇ ਆ ਤੇ ਹੁਣ ਆਪਾਂ ਸਬਜ਼ੀ ਨੂੰ ਦੇਵਾਂਗੇ ਢੱਕ। ਗੈਸ ਆਪਾਂ ਮੀਡੀਅਮ ਤੇ ਕਰ ਦਾਂਗੇ ਤੇ ਹੁਣ ਆਪਾਂ ਢੱਕ ਕੇ ਪਕਾ ਲਾਂਗੇ ਪੰਜ ਸੱਤ ਮਿੰਟ ਵਾਸਤੇ। ਹਾਂਜੀ, ਸੱਤ ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਸੇਕ ਲਵਾ ਲਿਆ ਗਾ ਤੇ ਸਬਜ਼ੀ ਆਪਣੀ ਬਹੁਤ ਵਧੀਆ ਬਣ ਗਈ ਆ। ਤੁਸੀਂ ਦੇਖ ਸਕਦੇ ਹੋ, ਖੁਸ਼ਬੂ ਬਹੁਤ ਵਧੀਆ ਆਉਂਦੀ ਹੈਗੀ ਹੈ। ਕਿੰਨੀ ਵਧੀਆ ਗ੍ਰੇਵੀ ਬਣੀ ਹੈਗੀ ਹੈ। ਦਮ ਆਲੂ ਦੀ ਸਬਜ਼ੀ ਬਿਲਕੁਲ ਢਾਬੇ ਸਟਾਈਲ 'ਚ ਆਪਾਂ ਇਹ ਬਣਾ ਕੇ ਤਿਆਰ ਕੀਤੀ ਆ, ਉਸ ਤੋਂ ਵੀ ਇਹ ਵਧੀਆ ਬਣੀ ਆ। ਹੁਣ ਆਪਾਂ ਪਾ ਦਾਂਗੇ ਕੱਟਿਆ ਹਰਾ ਧਨੀਆ। ਹੁਣ ਆਪਾਂ ਮਿਲਾ ਦਿੰਨੇ ਆ। ਹਰਾ ਧਨੀਆ ਨਾ ਹੋਵੇ ਤਾਂ ਆਪਾਂ ਕਸ ਕਸੂਰੀ ਮੇਥੀ ਐਡ ਕਰ ਸਕਦੇ ਹਾਂ। ਵੈਸੇ ਹੁਣ ਸਰਦੀ ਹੈਗੀ ਆ ਤੇ ਧਨੀਆ ਤਾਂ ਆਉਂਦਾ ਹੀ ਆ, ਹਜੇ ਤੱਕ ਤਾਂ ਆਉਂਦਾ ਹੀ ਆ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ ਤੇ ਦੋ ਮਿੰਟ ਵਾਸਤੇ ਇਹਨੂੰ ਢੱਕ ਦਿੰਨੇ ਆ। ਹਾਂਜੀ, ਦੋ ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲਿਆ। ਗੈਸ ਤਾਂ ਆਪਾਂ ਬੰਦ ਹੀ ਕਰਤਾ ਸੀ, ਭਾਫ ਦੇ ਨਾਲ ਸਬਜ਼ੀ ਨੂੰ ਸੇਕ ਲੱਗ ਗਿਆ। ਦੇਖੋ, ਗ੍ਰੇਵੀ ਉਸ ਤੋਂ ਵੀ ਜ਼ਿਆਦਾ ਸੰਘਣੀ ਹੋ ਗਈ ਹੈ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ ਦਮ ਆਲੂ ਦੀ ਸਬਜ਼ੀ। ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਬਹੁਤ ਹੀ ਆਪਾਂ ਆਸਾਨ ਤਰੀਕਾ ਬਣਾਉਣਾ ਦੱਸਿਆ ਹੈਗਾ ਸਬਜ਼ੀ ਬਣਾਉਣ ਦਾ। ਹਾਂਜੀ, ਤੇ ਹੁਣ ਆਪਾਂ ਪਾ ਦਾਂਗੇ ਉੱਪਰ ਸਜਾਵਟ ਵਾਸਤੇ ਦਹੀਂ। ਦਹੀਂ ਬਿਲਕੁਲ ਫਰੈਸ਼ ਹੈਗੀ ਆ, ਜਮਾਂ ਵੀ ਖੱਟੀ ਦਹੀਂ ਹੈ ਨਹੀਂ ਗੀ। ਹੁਣ ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ। ਹਾਂਜੀ, ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਵੀਡੀਓ ਵਿੱਚ ਤੁਸੀਂ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਹਾਂਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। Thank you.